ਹੋਰ ਸੁਣਾ, ਕੀ ਹਾਲ ਚਾਲ ਆ ਮਨੀ?
ਵਧੀਆ ਵੀਰੇ।
ਠੀਕ ਠਾਕ ਆ?
ਹਾਂਜੀ ਹਾਂਜੀ ਵਧੀਆ।
ਝੋਨਾ ਲੈ ਕੇ ਆਇਆ ਹੋਇਆ ਹੈ?
ਹਾਂਜੀ ਹਾਂਜੀ ਵੀਰੇ, ਝੋਨਾ ਲੈ ਕੇ ਆਏ ਜੀ।
ਕਦੋਂ ਆਇਆ?
ਅੱਜ ਸਵੇਰੇ ਮਾਰਨਿੰਗ ਟਾਈਮ ਆਇਆ ਸੀ ਵੀਰੇ।
ਅੱਛਾ, ਸਵੇਰੇ ਆਇਆ ਹੈ।
ਹਾਂਜੀ ਹਾਂਜੀ।
ਕਿਹੜਾ ਆਪਣਾ?
ਆਹੀ ਆ ਢੇਰੀ ਆਪਣੀ ਵੀਰੇ।
ਅੱਛਾ, ਆਹ ਪਈ ਆ ਹੈ।
ਹਾਂਜੀ।
ਝੋਨਾ ਯਾਰ ਤੇਰਾ ਪੂਰਾ ਵਧੀਆ ਚਮਕਦਾ ਹੈ।
ਹਾਂਜੀ ਹਾਂਜੀ, ਝੋਨਾ ਵਧੀਆ ਵੀਰੇ।
ਦਾਣੇ ਦੀ ਕੁਆਲਿਟੀ ਦਾ ਦੇਖ।
ਹਾਂ, ਕੁਆਲਿਟੀ ਵਧੀਆ, ਸਾਫ਼ ਆ ਜੀ।
ਹਾਂ, ਲੋਕਾਂ ਦੇ ਤਾਂ ਇਸ ਵਾਰ ਹਲਦੀ ਬਹੁਤ ਪਈ ਆ।
ਹਾਂਜੀ, ਪਰ ਆਪਣੇ ਨਹੀਂ ਪਈ ਵੀਰੇ, ਸਾਹਮਣੇ ਆ ਵੀਰੇ, ਵਧੀਆ ਵਰਾਇਟੀ ਆ ਜੀ।
ਹਾਂ, ਲੋਕਾਂ ਦੇ ਹਲਦੀ ਬਹੁਤ ਪਈ ਆ।
ਹਾਂਜੀ ਹਾਂਜੀ।
ਕਿਹੜੀ ਵਰਾਇਟੀ ਆ ਇਹ?
ਇਹ ਸਟਾਰ ਕੰਪਨੀ ਦੀ ਸੱਤ ਸੌ ਤੇਰਾਂ ਵਰਾਇਟੀ ਹੈ ਵੀਰੇ।
ਸਟਾਰ ਵਾਲਿਆਂ ਦੀ ਸੱਤ ਸੌ ਤੇਰਾਂ।
ਹਾਂਜੀ।
ਅੱਛਾ, ਕਿਵੇਂ ਇਹਦਾ ਝਾੜ ਝੂੜ ਕਿਵੇਂ ਆ?
ਹਾਂਜੀ। ਝਾੜ ਵੀਰੇ ਵਧੀਆ ਇਹਦਾ ਝਾੜ ਤਕਰੀਬਨ ਪਿਛਲੇ ਸਾਲ ਬੱਤੀ ਤੋਂ ਤੇਤੀ ਕੁਇੰਟਲ ਆ ਗਿਆ ਸੀਗਾ ਜੀ।
ਪਿਛਲੇ ਸਾਲ ਬੱਤੀ ਤੇਤੀ ਕੁਇੰਟਲ ਆਇਆ ਹੈ।
ਹਾਂਜੀ ਹਾਂਜੀ ਹਾਂਜੀ।
ਇਸ ਵਾਰ ਕਿਵੇਂ ਲੱਗ ਰਿਹਾ ਫਿਰ?
ਇਸ ਵਾਰ ਵੀਰੇ ਤਕਰੀਬਨ ਦੋ ਕਿੱਲਿਆਂ ਚੋਂ ਟਰਾਲੀ ਭਰ ਗਈ ਸੀਗੀ।
ਅੱਛਾ, ਦੋ ਕਿੱਲਿਆਂ ਚੋਂ ਟਰਾਲੀ ਭਰ ਗਈ, ਫਿਰ ਤੀਹ ਪਲੱਸ ਦਾ ਝਾੜ ਹੈਗਾ ਹੀ ਆ।
ਹਾਂ ਹਾਂਜੀ, ਇੰਨਾ ਕੁ ਤਾਂ ਹੈਗਾ ਜੀ, ਲਗਭਗ ਹੈਗਾ ਜੀ।
ਤੇ ਮਤਲਬ ਪੱਕਣ ਨੂੰ ਕਿੰਨਾ ਕੁ ਟਾਈਮ ਲੈ ਜਾਂਦੀ ਹੈ?
ਨੱਬੇ ਤੋਂ ਪਚਾਨਵੇਂ ਦਿਨ ਲੱਗ ਜਾਂਦੇ ਆ ਜੀ।
ਤਿੰਨ ਮਹੀਨੇ 'ਚ ਪੱਕ ਜਾਂਦੀ ਆ, ਜਾਣੀ ਛੇਤੀ ਪੱਕ ਜਾਂਦੀ ਆ।
ਹਾਂਜੀ, ਛੇਤੀ ਪੱਕ ਜਾਂਦੀ ਆ ਆਮ ਵਰਾਇਟੀ ਨਾਲੋਂ ਜੀ।
ਆਮ ਵਰਾਇਟੀ ਨਾਲ ਦਸ ਵੀਹ ਦਿਨ ਪੰਦਰਾਂ ਪਹਿਲਾਂ।
ਹਾਂ, ਪੱਲਾ ਪੱਕ ਜਾਂਦੀ। ਹਾਂਜੀ।
ਠੀਕ ਆ। ਕੋਈ ਬਿਮਾਰੀ ਵਗੈਰਾ ਤਾਂ ਨਹੀਂ ਆਈ ਇਹ 'ਚ?
ਨਹੀਂ ਵੀਰੇ, ਬਿਮਾਰੀ ਕੋਈ ਨਹੀਂ ਹੈਗੀ, ਤੁਹਾਡੇ ਸਾਹਮਣੇ ਆ, ਵਧੀਆ ਖੜੀ ਹੈ ਜੀ ਆਮ ਫਸਲਾਂ ਨਾਲੋਂ।
ਕੋਈ ਸਪਰੇਅ ਕਿੰਨੀਆਂ ਕੀਤੀਆਂ ਨੇ?
ਸਪਰੇਅ ਬਾਜੀ ਇੱਕ ਕੀਤੀ ਆਪਾਂ ਨੇ ਜੀ।
ਇੱਕੋ ਹੀ ਕੀਤੀ ਹੈ ਪ੍ਰੋਟੈਕਸ਼ਨ ਵਾਸਤੇ ਹੈ।
ਇੱਕੋ ਕੀਤੀ, ਹਾਂਜੀ, ਪ੍ਰੋਟੈਕਸ਼ਨ ਵਾਸਤੇ। ਹਾਂਜੀ।
ਕੋਈ ਹੋਰ ਇਹ 'ਚ ਕੋਈ ਡਿੱਗਣ ਦੀ ਸਮੱਸਿਆ ਤਾਂ ਨਹੀਂ ਆਉਂਦੀ?
ਨਹੀਂ ਬਾਈ, ਡਿੱਗਣ ਦੀ ਕੋਈ ਸਮੱਸਿਆ ਨਹੀਂ ਆ ਰਹੀ।
ਕੱਦ ਕੁੱਦ ਕਿਵੇਂ ਆ?
ਕੱਦ ਵੀਰੇ ਆਮ ਨਾਲੋਂ ਥੋੜਾ ਦਰਮਿਆਨਾ ਕੱਦ ਰਹਿੰਦਾ।
ਕੱਦ ਆ।
ਹਾਂਜੀ।
ਤੇ ਖਾਦ ਕਿੰਨੀ ਪਾਈ ਆ ਇਹਦੇ 'ਚ?
ਵੀਰੇ ਦੋ ਗੱਟੇ ਪਾਏ ਆਪਾਂ ਨੇ ਜੀ, ਤੇ ਦੂਈ ਵਰਾਇਟੀ ਨਾਲੋਂ ਖਾਦ ਫਿਰ ਵੀ ਘੱਟ ਪੈਂਦੀ ਹੈ ਇਹਦੇ 'ਚ।
ਅੱਛਾ ਜੀ, ਠੀਕ ਆ ਜੀ।
ਹਾਂਜੀ।
ਬਾਕੀ ਯਾਰ ਦਾਣਾ ਵੀ ਪੂਰਾ ਨਿੱਗਰ ਆ ਨਾ, ਦਾਣਾ ਪੂਰਾ ਵਧੀਆ ਨਿੱਗਰ ਦਾਣਾ ਆ।
ਗੱਲ ਹੈ।
ਅੱਛਾ, ਬਾਕੀ ਯਾਰ ਝੋਨੇ ਦੀ ਕੁਆਲਿਟੀ ਤੇਰੀ ਪੂਰੀ ਵਧੀਆ ਆ ਨਾ? ਨਹੀਂ ਇਸ ਵਾਰ ਜਿਵੇਂ ਦੇਖੋ ਤੁਸੀਂ ਝੋਨਿਆਂ ਦੀ ਕੁਆਲਿਟੀ ਬਹੁਤ ਜ਼ਿਆਦਾ ਖਰਾਬ ਆ ਹਲਦੀ ਰੋਗ ਕਰਕੇ, ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆ।
ਹਾਂਜੀ, ਕੁਆਲਿਟੀ ਵੀ ਵਧੀਆ। ਹੂੰ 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 ਹੂੰ
ਤੇ ਆਹ ਤੁਸੀਂ ਦੇਖ ਸਕਦੇ ਹੋ ਵਿੱਚ ਵੀ ਨਾ ਹਲਦੀ ਰੋਗ ਬਹੁਤ ਜ਼ਿਆਦਾ ਆ, ਡਿਸਕਲਰ ਬਹੁਤ ਜ਼ਿਆਦਾ ਆ।
ਹੂੰ ਹੂੰ ਹਲਦੀ ਜ਼ਿਆਦਾ ਹੈ। ਹਾਂ,
ਤੇ ਆਹ ਜਿਹੜਾ ਝੋਨਾ ਆ, ਆਹ ਸਟਾਰ ਦਾ ਜਿਹੜਾ, ਇਹ ਤੁਹਾਡੇ ਸਾਹਮਣੇ ਦੇਖੋ ਇਹਦੇ ਵਿੱਚ ਕਿੰਨਾ ਫਰਕ ਆ।
ਇਹ 'ਚ ਬਿਲਕੁਲ ਨਹੀਂ ਹੈਗਾ। ਹਾਂ, ਸਾਫ ਆ ਦੇ, ਹਲਦੀ ਰੁਕ ਗਿਆ।
ਦੇਖੋ ਪੂਰਾ ਸਾਫ਼ ਆ, ਹਨਾ?
ਹਾਂ,
ਹਾਂ, ਇਹ ਚੀਜ਼ ਦਾ ਫਰਕ ਤਾਂ ਹੈਗਾ ਆ ਬਾਈ।
ਫਰਕ ਹੈਗਾ।
ਤੇ ਬਾਕੀ ਕੰਡਾ ਕੁੰਡਾ ਕਦੋਂ ਕੁ ਲੱਗਣਾ ਫਿਰ ਤੁਹਾਡੇ?
ਬਸ ਵੀਰੇ ਘੰਟਾ ਕੁ ਲੱਗਣਾ ਪੱਖੇ ਨੂੰ, ਇਸ ਤੋਂ ਬਾਅਦ ਫਿਰ ਆਪਣੇ ਢੇਰੀ ਨੂੰ ਲੱਗ ਜਾਣਾ।
ਅੱਛਾ, ਪੱਖੇ ਦਾ ਨਿਬੜ ਕੇ ਫਿਰ ਤੁਹਾਡੇ ਕੰਡਾ ਲਾਣਾ।
ਹਾਂ, ਆਪਣੇ ਲੱਗ ਜਾਣਾ। ਹਾਂਜੀ।
ਠੀਕ ਆ। ਕਿੱਧਰ ਗਿਆ ਚੌਧਰੀ, ਕਿੱਧਰ ਗਿਆ?
ਚੌਧਰੀ ਇੱਧਰ ਹੀ ਗਿਆ ਜੀ ਕਿਤੇ ਹੋਰ ਢੇਰੀ ਦੇਖਣ ਜੀ।
ਅੱਛਾ, ਕਿੰਨਾ ਫਿਰ ਝਾੜ ਝੂੜ ਆਇਆ ਫਿਰ ਸਾਨੂੰ ਦੱਸੀ ਫਿਰ ਹੈ।
ਹਾਂਜੀ ਹਾਂ, ਜ਼ਰੂਰ ਦੱਸਾਂਗੇ ਭਾਜੀ, ਕੋਈ ਚੱਕਰ ਨਹੀਂ।
ਠੀਕ ਆ, ਚਲੋ ਠੀਕ ਆ ਵੀਰੇ।
ਹਾਂਜੀ। ਓਕੇ ਭਰਾ।
ਮੈਂ ਵੀ ਲਿਆਵਾਂ ਯਾਰ, ਘਰੇ ਟਰਾਲੀ ਭਰੀ ਖੜੀ ਆ, ਮੈਂ ਵੀ ਲਿਆਵਾਂ ਫਿਰ।
ਅੱਛਾ ਅੱਛਾ ਜੀ।
ਮੈਂ ਦੇਖਣ ਹੀ ਆਇਆ ਸੀ ਵੀ ਮੰਡੀ 'ਚ ਰਸ਼ ਰੁਸ਼ ਤਾਂ ਨਹੀਂ ਜ਼ਿਆਦਾ।
ਹਾਂ, ਨਾ ਨਾ, ਕੋਈ ਗੱਲ ਨਹੀਂ। ਅੱਜ ਹੀ ਵੱਡੇ ਆ, ਅੱਜ ਹੀ ਵੱਡੇ ਆ।
ਚਲੋ, ਹਾਂ ਹਾਂ ਹਾਂ, ਅੱਜ ਹੀ ਵੱਡੇ ਹੁਣੇ ਵੱਡੇ ਆ।
ਠੀਕ ਠੀਕ, ਓਕੇ, ਚਲੋ ਓਕੇ ਭਰਾ, ਠੀਕ।
ਚਲ ਠੀਕ ਆ ਵੀਰੇ।